ਮੈਂ ਸਾਰਿਆਂ ਨੂੰ ਇਹੀ ਕਹਿੰਦਾ ਵੀ ਜਿੰਨਾ ਵੀ ਹੁਣ ਸਮੇਂ ਬਚਿਆ ਹੈ, ਅੱਜ ਮਹਾਸ਼ਿਵਰਾਤਰੀ ਦਾ ਪਰਵ ਹੈ, ਵੀ ਆਪਣੇ ਘਰਾਂ ਚੋਂ ਨਿਕਲੋ ਤੇ ਭੋਲੇਨਾਥ ਦਾ ਆਸ਼ੀਰਵਾਦ ਲਓ। ਜਿੰਨਾ ਮੇਲੇ ਦਾ ਆਯੋਜਨ ਅਸੀਂ ਤਰੀਕੇ ਨਾਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਭੋਲੇਨਾਥ ਦੀ ਕਿਰਪਾ ਨਾਲ ਉਸ ਤੋਂ ਵਧੀਆ ਹੁੰਦਾ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਤੁਸੀਂ ਦੇਖ ਸਕਦੇ ਹੋ ਕਿ ਰਸ਼ ਵੱਧਦਾ ਹੀ ਜਾ ਰਿਹਾ ਹੈ ਤੇ ਭੋਲੇਨਾਥ ਦੀ ਕਿਰਪਾ ਸਭ ਤੇ ਰਹੇ, ਬਣੀ ਰਹੇ। ਸਭ ਤੋਂ ਵੱਡੀ ਗੱਲ ਹੈ ਕਿ ਇਸ ਨੂੰ ਅਸੀਂ ਆਸਥਾ ਦਾ ਕੇਂਦਰ ਇੱਕ ਬਣਾਉਣਾ ਚਾਹੁੰਦੇ ਹਾਂ ਸ਼ਹਿਰ ਦੇ ਵਿੱਚ।
ਆਓ ਜੀ, ਆਓ, ਆਓ।
ਐਸਾ ਕੁਛ ਨਹੀਂ ਹੈ, ਠੀਕ ਹੈ, ਉਹ ਸ਼ਰਧਾ ਭਾਵ ਹੈ ਜਿਹੜੇ ਵਰਤ ਰੱਖੇ ਜਾਂਦੇ ਨੇ। ਅਸੀਂ ਕਿਤੇ ਵੀ ਲਸਣ ਪਿਆਜ਼ ਅਸੀਂ ਕਿਤੇ ਵੀ ਯੂਜ਼ ਨਹੀਂ ਕਰਦੇ। ਜਿਹੜੇ ਵਰਤ ਵਾਸਤੇ ਹੈ, ਉਹਨਾਂ ਵਾਸਤੇ ਅਲੱਗ ਤੋਂ ਓਗਲੇ ਦੇ ਆਟੇ ਦੇ ਪਕੌੜੇ, ਫਲ ਫਰੂਟ, ਉਹਦਾ ਵੀ ਇੰਤਜ਼ਾਮ ਸਾਰਾ ਕੀਤਾ ਗਿਆ ਸਭਾ ਵੱਲੋਂ।
ਤੁਹਾਡੇ ਮੁਤਾਬਕ ਧਰਮ ਜਿਹੜੀ ਪ੍ਰਬੰਧਕ ਕਮੇਟੀ ਆ, ਉਹਦੇ ਵਿੱਚ ਤੁਹਾਨੂੰ ਇੱਕ ਸ਼ਮੂਲੀਅਤ ਦਿੱਤੀ ਗਈ ਹੈ। ਕਿਸ ਤਰ੍ਹਾਂ ਦੇ ਤੁਹਾਡੇ ਵਲਵਲੇ ਨੇ ਮਨ ਦੇ ਵਿੱਚ ਔਰ ਕੀ ਵਿਸ਼ੇਸ਼ ਤੌਰ ਤੇ ਕਰਨ ਲੱਗੇ ਹੋ?
ਦੇਖੋ, ਅਸੀਂ ਇਹੀ ਚਾਹੁੰਦੇ ਹਾਂ ਵੀ ਜਿਹੜੇ ਕੰਮ ਪੈਂਡਿੰਗ ਸੀਗੇ, ਜਿਵੇਂ ਚਾਰ ਦੀਵਾਰੀ ਦਾ ਸੀ, ਅਸੀਂ ਇੱਕ ਉਲੀਕ ਕੇ ਚੱਲ ਰਹੇ ਹਾਂ। ਕੋਈ ਵੀ ਕੰਮ ਨਹੀਂ ਹੈ ਐਸਾ ਵੀ ਜਿਹੜਾ ਬਿਨਾਂ ਉਲੀਕੇ ਚੱਲ ਰਿਹਾ ਹੈ। ਜਿਵੇਂ ਚਾਰ ਦੀਵਾਰੀ ਹੋਊਗੀ, ਉਸ ਤੋਂ ਬਾਅਦ ਮੰਦਿਰ ਪਰਿਸਰ ਦਾ ਕੰਮ ਵੱਡਾ ਹੋਊਗਾ, ਲੈਂਟਰ ਦਾ ਕੰਮ ਹੋਊਗਾ। ਇਸ ਤਰ੍ਹਾਂ ਦੇ ਕੰਮ ਹੈ ਜਿਹੜੇ ਉਲੀਕੇ ਜਾ ਰਹੇ ਨੇ। ਜਿਹੜੇ ਉਲੀਕ ਚੁੱਕੇ ਹਾਂ ਅਸੀਂ, ਉਹ ਕੰਮਾਂ ਦੇ ਉੱਪਰ ਹੀ ਲੀਹ ਦੇ ਮੁਤਾਬਕ ਕੰਮ ਚੱਲਣਗੇ।
ਹਾਂ, ਕੇਦਾਰਨਾਥ ਮੰਦਿਰ ਹੋਵੇ, ਤੁੰਗਨਾਥ ਮੰਦਿਰ ਹੋਵੇ, ਭੂਤਨਾਥ ਮੰਦਿਰ ਹੋਵੇ, ਇਹ ਤਿੰਨੇ ਪ੍ਰਾਚੀਨ ਮੰਦਿਰਾਂ ਦੇ ਵਿੱਚ ਆਉਂਦੇ ਨੇ। ਤੁਹਾਨੂੰ ਕੀ ਲੱਗਦਾ, ਜਿਵੇਂ ਕਿ ਹੋਰ ਗਲੀ ਮੁਹੱਲਿਆਂ ਦੇ ਵਿੱਚ ਮੰਦਿਰ ਨੇ, ਇਹਦੇ ਨਾਲੋਂ ਵੱਧ ਜਿਹੜੀ ਵਿਸ਼ੇਸ਼ਤਾ ਕੀ ਆਪਣੀ?
ਦੇਖੋ, ਪਰਮਾਤਮਾ ਸਾਰੀ ਜਗ੍ਹਾ ਵੱਸਦਾ ਹੈ। ਉਹ ਕਹਿੰਦੇ ਕੰਕਰ ਕੰਕਰ ਮੈਂ ਸ਼ੰਕਰ, ਤਾਂ ਕਰਕੇ ਸਾਰੇ
सभी के उस्ताद है, गुरु है।
ਮੰਦਰ ਦੀ ਗੱਲ ਕਰੀਏ ਤੇ ਉਹ ਸ਼ਿਵਲਿੰਗ ਦੀ ਗੱਲ ਕਰੀਏ ਤੇ ਉਹ ਸ਼ਿਵਲਿੰਗ ਦਾ ਪ੍ਰਕਾਸ਼ ਹੁੰਦਾ ਹੈ।
बहुत ही बहुत ही शान।
ਸ਼ਿਵਲਿੰਗ ਦਾ ਪ੍ਰਕਾਸ਼ ਹੁੰਦਾ। ਇੱਕ ਗੱਲ ਹੋਰ ਦੱਸਣਾ ਚਾਹੁੰਦਾ ਵੀ ਜਿਹੜੀ ਪੁਰਾਤਨ ਕਾਲ ਦੇ ਵਿੱਚ ਆਉਂਦੀ ਹੈ ਵੀ ਕਈ ਲੋਕਾਂ ਨੂੰ ਦਰਸ਼ਨ ਵੀ ਹੋਏ ਹੈ ਉਹਨਾਂ ਦਾ ਜਿਹੜਾ ਬਾਣਾ, ਕਿਉਂਕਿ ਮਹਾਦੇਵ ਦੇ ਅਨੇਕਾਂ ਰੂਪ ਹੈ, ਉਹਨਾਂ ਦੇ ਵਿੱਚੋਂ ਦੀ ਇੱਕ ਰੂਪ ਹੈ ਭੂਤਨਾਥ ਰੂਪ। ਉਹ ਜਿਹੜੇ ਬੰਦਿਆਂ ਨੂੰ ਦਰਸ਼ਨ ਹੋਏ ਹੈ, ਉਹ ਸਾਕਸ਼ਾਤ ਦੱਸਦੇ ਹੈ ਵੀ ਸਾਨੂੰ ਇਸ ਤਰ੍ਹਾਂ ਦੇ, ਤਾਂ ਹੀ ਇੱਥੇ ਨਾਮ ਪਿਆ ਭੂਤਨਾਥ।
ਹਾਂ, ਜੇ ਆਪਾਂ ਗੱਲ ਕਰੀਏ, ਅੱਜ ਇੱਥੇ ਸਮਾਗਮ ਕਰਵਾਇਆ ਜਾ ਰਿਹਾ, ਜਿਹੜੇ ਲੋਕ ਆਏ ਨੇ ਉਹਨਾਂ ਦੇ ਮੱਥਾ ਟੇਕਣ ਦੇ ਵਿਸ਼ੇਸ਼ ਪ੍ਰਬੰਧ ਕੀ ਤੁਹਾਡੇ ਸਾਹਿਬ?
ਸਾਡੇ ਵੱਲੋਂ ਦੇਖੋ ਲਾਈਨਾਂ ਦਾ ਪ੍ਰਬੰਧ ਹੈ, ਨਾਲ ਸੇਵਾ। ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ, ਨਾ ਕੋਈ ਕਮੇਟੀ ਕੁਛ ਕਰ ਸਕਦੀ ਹੈ। ਇਹ ਸਾਰਿਆਂ ਦੀ ਟੀਮ, ਸਾਰੀ ਸਾਡੀ ਟੀਮ ਜਿਹੜੀ ਹੈਗੀ ਅਤੇ ਨਾਲ ਸਮਾਜ ਦੇ ਸਹਿਯੋਗ ਦੇ ਨਾਲ ਇਹ ਸਾਰਾ ਕੰਮ ਚੱਲ ਰਿਹਾ।
ਹਰ ਹਰ ਮਹਾਦੇਵ। ਅੱਜ ਸੁਧਾਰ ਸਭਾ ਪ੍ਰਾਚੀਨ ਮੰਦਿਰ ਸ੍ਰੀ ਭੂਤਨਾਥ ਮੰਦਿਰ ਕਮੇਟੀ ਕੀ ਤਰਫ ਦੇ ਵੱਲੋਂ ਅੱਜ ਬੱਚਿਆਂ ਦੇ ਮਨੋਰੰਜਨ ਲਈ ਝੂਲਿਆਂ ਦਾ ਇੰਤਜ਼ਾਮ ਕੀਤਾ ਗਿਆ ਹੈ, ਉਹਨਾਂ ਦੇ ਖਾਣ ਪੀਣ ਦੇ ਲਈ ਸਟਾਲਾਂ ਦਾ ਇੰਤਜ਼ਾਮ ਕੀਤਾ ਗਿਆ ਹੈ ਔਰ ਖੂਬਸੂਰਤ ਲਾਈਟਿੰਗ ਨਾਲ ਜਿਹੜਾ ਹੈ ਮੰਦਿਰ ਨੂੰ ਸਜਾਇਆ ਗਿਆ ਹੈ ਤੇ ਸ਼ਿਵ ਭਗਤਾਂ ਦੇ ਮੱਥਾ ਟੇਕਣ ਤੋਂ ਪਸ਼ਚਾਤ ਭੰਡਾਰੇ ਦਾ ਵੀ ਆਯੋਜਨ ਕੀਤਾ ਗਿਆ ਹੈ ਤੇ ਭੋਲੇ ਸ਼ੰਕਰ ਦੇ ਕਿਸੇ ਵੀ ਭਗਤ ਨੂੰ ਕਿਸੇ ਤਰ੍ਹਾਂ ਦੀ ਕੋਈ ਤੰਗੀ ਨਾ ਆਵੇ, ਇਸ ਚੀਜ਼ ਦਾ ਖਿਆਲ ਰੱਖਿਆ ਗਿਆ।
ਸ਼ਿਵਰਾਤਰੀ ਦੇ ਦਿਹਾੜੇ ਤੇ ਜਿਹੜੇ ਪਿਛਲੇ 7 ਦਿਨ ਲੰਘੇ ਨੇ, ਉਹਦੇ ਵਿੱਚ ਕੀ ਕੀ ਪ੍ਰੋਗਰਾਮ ਹੋਏ?
ਸਭ ਤੋਂ ਪਹਿਲਾਂ ਉੱਥੇ ਵਿਆਹ ਹੱਥ ਹੋਇਆ, ਹਲਦੀ ਦਾ, ਮਹਿੰਦੀ ਦਾ ਤੇ ਸ਼ੇਰਾਬੰਦੀ ਦਾ ਕਾਰਜਕ੍ਰਮ ਹੋਇਆ। ਇਹਦੇ 'ਚ ਸ਼ਹਿਰ ਦੀਆਂ ਸਾਡੀਆਂ ਭੈਣਾਂ ਨੇ ਬਹੁਤ ਜ਼ੋਰ ਸ਼ੋਰ ਨਾਲ ਉੱਥੇ ਇਹਦੇ 'ਚ ਹਿੱਸਾ ਲਿੱਤਾ।
नई पीढ़ी को ऐसे
ਮੈਂ ਅੱਗੇ ਤੋਂ ਵੀ ਮੈਂ ਆਪਣੇ ਉਮੀਦ ਕਰਾਂਗਾ ਵੀ ਉਹ ਇਸ ਤਰ੍ਹਾਂ ਦੇ ਕਈ ਗੁਣਾ ਵੱਧ ਕੇ ਇਹਦੇ 'ਚ ਪਾਰਟੀਸਪੇਟ ਕਰਨ।
ਇਲਾਕਾ ਨਿਵਾਸੀਆਂ ਨੇ ਉਹਨਾਂ ਦੇ ਵਿੱਚ ਕੀ ਕੀ ਕਹਿਣਾ ਚਾਹੋਗੇ, ਕਿਹੜੇ ਕਿਹੜੇ ਮੇਨ ਨੇ?
ਇਲਾਕਾ ਨਿਵਾਸੀਆਂ ਨੇ ਪੂਰਾ ਜ਼ੋਰ, ਕਿਸੇ ਨੂੰ ਕਿਹਾ ਵੀ ਤੁਸੀਂ ਅਗਲੇ ਪੰਜ ਪੰਜ ਬੰਦੇ ਲੈ ਕੇ ਆਉਣੇ, ਤਾਂ ਪੰਜ ਪੰਜ ਦੀ ਬਜਾਏ ਸੱਤ ਸੱਤ, 10-10 ਬੰਦੇ ਲੇਡੀਜ਼ ਉਹ ਨਾਲ ਲੈ ਕੇ ਆਏ, ਬੱਚਿਆਂ ਨੂੰ ਵੀ ਆਪਣੇ ਨਾਲ ਲੈ ਕੇ ਆਏ। ਅਸੀਂ ਉਹਨਾਂ ਨੂੰ ਬਲਕਿ ਕਿਹਾ ਵੀ ਤੁਸੀਂ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਓ ਤਾਂ ਕਿ ਇਹਨਾਂ ਨੂੰ ਸਨਾਤਨ ਸੰਸਕ੍ਰਿਤੀ ਬਾਰੇ ਪਤਾ ਲੱਗ ਸਕੇ, ਹਨੂੰਮਾਨ ਚਾਲੀਸਾ ਆਉਂਦਾ ਹੋਵੇ ਉਹਨਾਂ ਨੂੰ, ਗਾਇਤਰੀ ਮੰਤਰ ਆਉਂਦਾ ਹੋਵੇ। ਇਹ ਚੀਜ਼ ਸਿੱਖਿਆ ਜਿਹੜੀ ਹੈ ਬੱਚਿਆਂ ਨੂੰ ਦੇਣੀ ਚਾਹੀਦੀ ਹੈ।
ਜੇ ਗੱਲ ਕਰੀਏ ਮੰਦਿਰ ਪ੍ਰਬੰਧਕ ਕਮੇਟੀ ਦੀ, ਹੋਰ ਇਸ ਤਰ੍ਹਾਂ ਇੱਥੇ ਕਿਸ ਤਰ੍ਹਾਂ ਦਾ ਵਿਕਾਸ ਕੰਮ ਹੋ ਰਹੇ ਨੇ ਜਿਹੜੇ ਸ਼ੁਰੂ ਕੀਤੇ ਹੋਏ ਨੇ, ਕਿਹੜੇ ਕਿਹੜੇ ਹੋਏ ਨੇ?
ਇੱਥੇ ਚਾਰ ਦੀਵਾਰੀ ਦਾ ਕੰਮ ਚੱਲ ਰਿਹਾ ਹੈ, ਜਿਹੜਾ ਕਿ ਲਗਭਗ 1200 ਫੁੱਟ ਅਸੀਂ ਇਹ ਕਵਰ ਕਰ ਚੁੱਕੇ ਹਾਂ। ਉਸ ਤੋਂ ਬਾਅਦ ਅੱਗੇ ਵੀ ਜਿਹੜਾ ਹੈ ਉਹ ਕੰਮ ਚੱਲ ਰਿਹਾ ਹੈ ਤੇ ਇਹ ਪਟਿਆਲੇ ਦੇ ਜਿਹੜੇ ਦਾਨੀ ਸੱਜਣ ਹੈ, ਉਹਨਾਂ ਦੇ ਸਹਿਯੋਗ ਨਾਲ ਚੱਲ ਰਿਹਾ।
ਜੀ, ਜਿਵੇਂ ਕਿ ਇਸ ਨੂੰ ਧਰਮਾਰਥ ਬੋਰਡ ਦੀ ਗੱਲ ਕੀਤੀ ਜਾਵੇ, ਕਿ ਉਹ ਇਸ ਮੰਦਿਰ ਕਮੇਟੀ ਦੇ ਵਿੱਚ ਇਨਵੋਲਵਮੈਂਟ ਹੈਗੀ ਔਰ ਕਿਸ ਤਰ੍ਹਾਂ ਦੀ ਇਨਵੋਲਵਮੈਂਟ ਹੈ?
ਨਹੀਂ ਜੀ, ਨਹੀਂ ਨਹੀਂ, ਇਹ ਸਾਡੀ ਸੁਧਾਰ ਸਭਾ ਪ੍ਰਾਚੀਨ ਮੰਦਿਰ ਕਮੇਟੀ ਰਜਿਸਟਰਡ ਕਮੇਟੀ ਹੈ, ਕੋਈ ਧਰਮਾਰਥ ਬੋਰਡ ਦਾ ਇਸ ਨਾਲ ਕੋਈ ਲਿੰਕ ਨਹੀਂ ਹੈ।
ਜੇ ਆਪਾਂ ਗੱਲ ਕਰੀਏ ਹਿੰਦੂ ਜਥੇਬੰਦੀਆਂ ਦੀ, ਜਿਹੜੀ ਹਿੰਦੂ ਜਥੇ ਨਿਰੋਲ ਜਥੇਬੰਦੀਆਂ ਨੇ, ਉਹ ਜੇ ਸੇਵਾ ਕਰਨੀ ਚਾਹਣ, ਕਿਸ ਤਰ੍ਹਾਂ ਦੀ ਮਦਦ ਦੀ ਅਪੀਲ ਕਰਦੇ ਉਹਨਾਂ ਨੂੰ?
ਅਸੀਂ ਸਨਾਤਨੀਆਂ ਦੇ।